ਤੁਸੀਂ ਇਨਸਪੀਰੇਸ਼ਨ ਹੋ, ਮੈਨੇਜਿੰਗ ਡਾਇਰੈਕਟਰ ਹੋ, everybody look up to you. ਕਿ why was that wrinkle shirt for?
Wrinkle Tuesday ਅਸੀਂ ਸਟਾਰਟ ਕੀਤਾ ਜੀ ਕੈਂਪੇਨ।
Oh.
ਹਫਤੇ 'ਚ ਇੱਕ ਦਿਨ ਤੁਸੀਂ ਆਪਣੇ ਕੱਪੜੇ ਆਇਰਨ ਕਰਕੇ ਨਹੀਂ ਆਉਣੇ, ਤੇ ਜੇ ਇੱਕ ਬੰਦਾ ਆਪਣੇ ਇੱਕ set of clothes, pair of clothes iron ਨਹੀਂ ਕਰਦਾ, ਤਾਂ ਉਹ 200 ਗ੍ਰਾਮ ਕਾਰਬਨ ਐਮਿਸ਼ਨ ਸੇਵ ਕਰਦਾ ਹੈ।
ਪੰਜਾਬ ਔਰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਜੇ ਮੈਂ ਕਹਾਂ, ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਹੁਨਰ ਹੈ, ਬਟ ਕਿਤੇ ਨਾ ਕਿਤੇ ਉਹ ਰਿਸਟ੍ਰਿਕਟਡ ਰਹਿ ਜਾਂਦੇ ਨੇ। The reason being ਉਹ ਸੋਚਦੇ ਕਿ ਅਸੀਂ ਇੰਨੀ ਦੂਰ ਕਿੱਦਾਂ ਜਾਈਏ।
ਕਿੱਦਾਂ ਬਿਗ ਫਿਸ਼ ਪੂਲ ਨਾਮ ਦਾ ਇੱਕ ਇਵੈਂਟ ਅਸੀਂ ਕਰਦੇ ਹਾਂ ਜੀ।
Big fish pool.
Yes.
ਅੱਛਾ ਜੀ।
ਇਹ ਇੱਕ ਇਨਵੈਸਟਮੈਂਟ ਸਮਿਟ ਹੈਗਾ ਹੈ, ਜਿਸ ਦੇ ਤਹਿਤ ਜਿੰਨੇ ਵੀ ਬੱਚੇ ਜਿਨ੍ਹਾਂ ਦੇ ਕੋਲ ਆਈਡੀਆਜ਼ ਨੇ ਐਂਡ ਇਨਵੈਸਟਰਸ ਆਉਂਦੇ ਆ ਇਨਵੈਸਟਮੈਂਟ ਸਮਿਟ ਦੇ ਵਿੱਚ ਐਂਡ ਦੇ ਇਨਵੈਸਟ।
ਸਵੀਪ ਨੂੰ ਲੈ ਕੇ ਇੱਕ ਇਨੀਸ਼ੀਏਟਿਵ ਜੋ ਗਵਰਨਮੈਂਟ ਵੱਲੋਂ ਸਟਾਰਟ ਹੋਇਆ, CT has also been a part of it.
ਅਸੀਂ ਹਿਊਮਨ ਚੇਨਸ ਬਣਾਈਆਂ, ਫਰਸਟ ਟਾਈਮ ਵੋਟਰਸ ਨੂੰ ਬਹੁਤ ਮੋਟੀਵੇਟ ਕਰ ਰਹੇ ਹਾਂ ਟੂ ਵੋਟ, ਕਿਉਂਕਿ ਸਾਡੇ ਕੋਲ ਥਾਊਜ਼ੈਂਡ ਦੀ ਤਾਦਾਦ 'ਚ ਫਰਸਟ ਟਾਈਮ ਵੋਟਰਸ।
ਕਿ ਬੱਚੇ ਨੇ 12ਵੀਂ ਕਰ ਲਈ, ਸਰ ਆਪਾਂ ਬਾਹਰ ਭੇਜਣਾ ਹੈ, ਸਰ ਗ੍ਰੈਜੂਏਸ਼ਨ ਹੋ ਗਈ, ਹੁਣ ਇਹਨੂੰ ਬਾਹਰ ਭੇਜਣਾ ਹੈ।
ਬਾਹਰ ਵਿੱਚ।
ਸੋ ਇਦਾਂ ਵੀ ਕਦੀ ਹੋਇਆ ਕਿ ਕਦੀ ਪੇਰੈਂਟਸ ਆਏ ਹੋਣ ਕਿ ਸਰ ਬਸ ਅਸੀਂ ਅੱਗੇ ਨਹੀਂ ਪੜ੍ਹਾਉਣਾ, ਬਸ ਪਰ ਅਸੀਂ ਬਾਹਰ ਭੇਜਣਾ ਚਾਹੁੰਦੇ?
ਜਦੋਂ ਮੈਂ ਦੇਖਿਆ lot of parents used to approach us, ਫਿਰ ਸੀਟੀ ਗਰੁੱਪ ਨੇ ਸੋਚਿਆ ਕਿ ਅਸੀਂ ਇਹਨਾਂ ਦੀ ਕਿੱਦਾਂ ਮਦਦ ਕਰ ਸਕਦੇ ਹਾਂ, because market 'ਚ ਫਰਾਡ ਬਹੁਤ ਹੋ ਰਹੇ ਸੀਗੇ। ਸੋ ਅਸੀਂ ਸੀਟੀ ਗਲੋਬਲ ਐਜੂਕੇਸ਼ਨ ਸਰਵਿਸਿਜ਼ ਨਾਮ ਨਾਲ ਇੱਕ ਲਾਇਸੈਂਸ ਲਿੱਤਾ, ਆਫਿਸਿਸ ਖੋਲੇ, ਹਰ ਕੈਂਪਸ 'ਚ ਆਫਿਸ ਹੈਗਾ, ਪ੍ਰੋਪਰ ਟੀਮ ਹੈਗੀ ਜਿਹੜੀ ਗਾਈਡ ਕਰਦੀ ਹੈ।
Education is a vital part in our life. At the same time, ਉਸੀ ਐਜੂਕੇਸ਼ਨ ਦੇ ਵਿੱਚ ਜਦ ਇੰਬਾਈਬ ਕੀਤੀ ਜਾਂਦੀ ਹੈ ਸੋਸ਼ਲ ਰਿਸਪੌਂਸਿਬਿਲਿਟੀ, ਤਾਂ ਸੋਨੇ ਤੇ ਸੁਹਾਗਾ ਵਾਲੀ ਗੱਲ ਹੋ ਜਾਂਦੀ ਹੈ। ਤੇ ਅਜਿਹੇ ਹੀ ਰੋਲ ਮਾਡਲ ਬਣੇ ਨੇ ਕਈ ਸਟੂਡੈਂਟਸ ਲਈ ਔਰ ਉਹਨਾਂ ਦੀ ਇਸੀ ਐਜੂਕੇਸ਼ਨ ਦੇ ਵਿੱਚ ਇੰਬਾਈਬ ਕਰ ਰਹੇ ਨੇ ਸੋਸ਼ਲ ਰਿਸਪੌਂਸਿਬਿਲਿਟੀ, ਤੇ ਉਹਨਾਂ ਦਾ ਸਵਾਗਤ ਕਰਦੇ doctor Manveer Singh, managing director CT group ਦੇ। ਬਹੁਤ ਬਹੁਤ ਸਵਾਗਤ ਹੈ ਸਰ ਪੀਟੀਸੀ ਪੰਜਾਬੀ ਦੇ। ਕਿਵੇਂ ਹੋ ਸਭ ਤੋਂ ਪਹਿਲੇ ਤੁਸੀਂ?
Thank you so much, nice meeting.
Same here, sir. Sir, ਮੈਂ ਗੱਲ ਕਰੂੰਗੀ ਸਿਟੀ ਗਰੁੱਪ ਦੀ ਸਭ ਤੋਂ ਪਹਿਲੇ ਕਿ ਕਿੰਨੇ ਕੈਂਪਸਸ ਨੇ, ਸਭ ਪੁੱਛੂੰਗੀ, ਕਿਹੜੇ ਇਨੀਸ਼ੀਏਟਿਵਸ ਲਿੱਤੇ ਜਾ ਰਹੇ ਨੇ।
ਜੀ। ਜੀ।
But at the same time, ਕੱਲ ਮੈਂ ਜਦ ਤੁਹਾਨੂੰ ਮਿਲਣ ਆਈ ਸੀ, I had a question ਜੋ ਮੈਂ ਕੱਲ ਨਹੀਂ ਪੁੱਛਿਆ, ਮੈਂ ਇਸ ਇੰਟਰਵਿਊ ਦੇ ਲਈ ਬਚਾ ਕੇ ਰੱਖਿਆ ਸੀ। ਕੱਲ ਤੁਸੀਂ ਜਿਹੜੀ ਸ਼ਰਟ ਪਾਈ ਸੀ, you were looking really good, but at the same time that was a wrinkle shirt.
ਜੀ।
ਤੁਸੀਂ ਇਨਸਪੀਰੇਸ਼ਨ ਹੋ, ਮੈਨੇਜਿੰਗ ਡਾਇਰੈਕਟਰ ਹੋ, everybody look up to you. ਤੁਸੀਂ ਫੋਟੋਜ਼ ਵੀ ਲੈ ਰਹੇ ਸੀਗੇ।
ਜੀ।
I wanted to ask that moment. ਮੈਂ ਕਿਹਾ ਚਲ ਕੋਈ ਨਾ, ਕੱਲ ਇੰਟਰਵਿਊ ਵੇਲੇ ਪੁੱਛਦੇ ਆ। ਸੋ ਹੁਣ ਤੁਸੀਂ ਦੱਸੋ ਕਿ why was that wrinkle shirt for?
Ma'am, ਮੈਨੂੰ ਕਾਫੀ ਲੋਕਾਂ ਨੇ ਪੁੱਛਿਆ ਕਿ ਸਰ, ਅੱਜ ਤੁਸੀਂ ਆਇਰਨ ਨਹੀਂ ਕੀਤੀ ਆਪਣੀ ਸ਼ਰਟ, ਪ੍ਰੈਸ ਨਹੀਂ ਕੀਤੀ।
ਹਾਂ।
ਬੱਚੇ ਪੁੱਛ ਰਹੇ ਸੀਗੇ, ਬਟ ਜਦੋਂ ਉਹਨਾਂ ਨੂੰ ਪਤਾ ਲੱਗਿਆ, then ਦੇ ਰਿਅਲਾਈਜ਼ਡ ਕਿ it was a good cause for a good cause.
ਜੀ।
Wrinkle Tuesday ਅਸੀਂ ਸਟਾਰਟ ਕੀਤਾ ਜੀ ਕੈਂਪੇਨ।
ਓ।
ਹਫਤੇ 'ਚ ਇੱਕ ਦਿਨ ਤੁਸੀਂ ਆਪਣੇ ਕੱਪੜੇ ਆਇਰਨ ਕਰਕੇ ਨਹੀਂ ਆਉਣੇ, ਤੇ ਜੇ ਇੱਕ ਬੰਦਾ ਆਪਣੇ ਇੱਕ set of clothes, pair of clothes iron ਨਹੀਂ ਕਰਦਾ, ਤਾਂ ਉਹ 200 ਗ੍ਰਾਮ ਕਾਰਬਨ ਐਮਿਸ਼ਨ ਸੇਵ ਕਰਦਾ ਹੈ, ਕੰਟਰੋਲ ਕਰਦਾ ਹੈ ਜਿਹੜੀ ਹਵਾ ਜਾਂਦੀ, ਐਨਵਾਇਰਮੈਂਟ ਜਾਂਦੀ ਹੈ।
ਅੱਛਾ।
ਤੇ ਜੇ ਆਪਾਂ ਕੱਲ ਅਰਾਊਂਡ 100 ਜੋ ਫੈਕਲਟੀ ਮੈਂਬਰਸ ਹੈ, including me, of CT Group, ਕੱਲ ਅਸੀਂ ਉਹ ਨਹੀਂ ਪਾ ਕੇ ਆਏ ਸੀ, all of them.
All of them, ਸਾਰਿਆਂ ਨੇ?
We started this campaign, ਜਿਸ ਕਰਕੇ If you can multiply, ਕਿੰਨੇ ਹੀ ਲੋਕ ਕੱਲ ਸੇਵ ਕਰ ਚੁੱਕੇ ਕਾਰਬਨ ਐਮਿਸ਼ਨਸ।
ਅੱਛਾ। ਕਿੰਨੇ।
ਸੋ ਇਦਾਂ ਦੀ ਕੈਂਪੇਨ ਅਸੀਂ ਕੀਤੀ ਹੈ ਜੀ ਔਰ ਪੂਰੇ ਗਰੁੱਪ ਵਿੱਚ ਕੀਤੀ ਹੈ ਔਰ ਇਹ ਐਵਰੀ ਟਿਊਜ਼ਡੇ ਹੋਇਆ ਕਰੇਗੀ ਸੀਟੀ ਗਰੁੱਪ ਦੇ ਅਲੱਗ ਕੈਂਪਸਸ ਵਿੱਚ, and we intend to save kgs of carbon emissions.
Lovely sir, ਮੈਂ ਜਿਵੇਂ ਕਿਹਾ ਕਿ ਨਾ ਤੁਸੀਂ ਰੋਲ ਮਾਡਲ ਹੋ, ਇੱਥੇ ਜਿਹੜੇ students, 12,000 students, what I've heard, ਕਿ ਇੱਥੇ ਸਟੱਡੀ ਕਰਦੇ ਨੇ, ਉਹਨਾਂ ਦੇ ਲਈ ਤੁਸੀਂ ਰੋਲ ਮਾਡਲ ਹੋ, ਉਹ ਤੁਹਾਡੇ ਤੋਂ ਸਿੱਖਣ ਇਸ ਗੱਲ ਨੂੰ। ਅਪਾਰਟ ਫਰੋਮ this sir, ਮੈਂ ਜਿਵੇਂ ਸਟਾਰਟ ਕੀਤਾ ਕਿ ਐਜੂਕੇਸ਼ਨ ਦੇ ਨਾਲ ਇੱਕ ਸੋਸ਼ਲ ਰਿਸਪੌਂਸਿਬਿਲਿਟੀ ਵੀ ਆਉਂਦੀ ਹੈ, ਸੀਟੀ ਗਰੁੱਪ ਉਸ ਨੂੰ ਲੈ ਕੇ ਇਸ ਸਟੈਪ ਨਾਲ ਅੱਗੇ ਚੱਲ ਰਿਹਾ। What other initiative we are taking forward ਜਿਸ ਦੇ ਨਾਲ, ਕਿਉਂਕਿ ਮੈਂ ਨਾ ਟੂਰ ਲੈ ਰਹੀ ਸੀ, beautiful campus, first of all CT Group ਦਾ ਬਹੁਤ ਸੋਹਣਾ ਕੈਂਪਸ।
Thank you, thank you.
ਜਦ ਵੀ ਇੱਥੇ ਆਉਂਦੀ ਨਾ, ਇੰਨਾ ਸਕੂਨ ਤਾਂ ਮਿਲਦਾ ਹੀ ਮਿਲਦਾ ਹੈ ਤੇ ਬੱਚਿਆਂ ਦੇ ਚਿਹਰੇ ਤੇ ਜਿਹੜੀ ਰੌਣਕ ਹੁੰਦੀ ਹੈ ਨਾ, ਉਸ ਨੂੰ ਦੇਖ ਕੇ ਵੀ ਬਹੁਤ ਮਜ਼ਾ ਆਉਂਦਾ ਹੈ।
ਜੀ ਜੀ
ਤੇ ਇੱਕ ਮੈਂ there was a land ਜੋ ਪ੍ਰਿਪੇਅਰ ਕੀਤਾ ਜਾ ਰਿਹਾ ਹੈ, ਕਿਹਾ ਜਾ ਰਿਹਾ ਕਿ ਇੱਥੇ ਸੈਪਲਿੰਗਸ ਲਗਾਏ ਜਾਣਗੇ, ਉਸ ਨੂੰ ਪ੍ਰਿਪੇਅਰ ਕੀਤਾ ਜਾ ਰਿਹਾ। Why is that? ਉਸ ਨੂੰ ਕਿਉਂ ਕੀਤਾ ਜਾ ਰਿਹਾ ਸਰ?
ਅਸੀਂ ਜੀ ਇੱਕ ਹਰਿਆਵਲ ਮਿਸ਼ਨ ਹੈਗਾ ਜੀ ਲੁਧਿਆਣੇ, ਉਹਨਾਂ ਨਾਲ ਮਿਲ ਕੇ ਮਿਨੀ ਫੋਰੈਸਟ ਬਣਾਉਣ ਲੱਗੇ ਹਾਂ, ਜਿਸ ਵਿੱਚ 555 ਪੌਦੇ ਲਗਾਵਾਂਗੇ।
ਹਰਿਆਵਲ, ਅੱਛਾ ਜੀ।
7 to 8 ਮਰਲਾਜ਼ ਦੇ ਵਿੱਚ ਹੋਏਗਾ, ਸੀਟੀ ਕੈਂਪਸ ਦੇ ਵਿੱਚ ਹੀ ਹੋਏਗਾ।
ਕੈਂਪਸ ਦੇ ਅੰਦਰ।
ਐਂਡ ਉਹ ਬੰਦੇ ਜਿੰਨੇ ਵੀ ਹੋਣਗੇ ਜੀ, ਆਪਣੇ ਨਾਮ ਦਾ ਬੂਟਾ ਲਾਉਣਗੇ।
ਸਾਰੇ ਆਪਣੇ ਨਾਮ ਦਾ ਆਪਣਾ, ਜਦੋਂ ਤੁਸੀਂ, ਜੇ ਤੁਸੀਂ, ਮੈਂ ਤੁਹਾਨੂੰ ਫਰਜ਼ ਕਰਾਂ।
ਜੀ, ਮੈਂ ਆਪਣੇ ਨਾਮ ਦਾ ਮਨਵੀਰ ਸਿੰਘ ਦਾ ਬੂਟਾ ਲਾਉਂਗਾ ਔਰ ਕਿਉਂ ਲਗਾਉਂਗਾ? ਤਾਂ ਕਿ ਮੈਂ ਉਹਦੀ ਕੇਅਰ ਕਰਾਂ। ਤੇ 18 ਮਹੀਨੇ ਬਾਅਦ ਉਹ 555 ਪੌਦੇ ਮਿਨੀ ਫੋਰੈਸਟ ਦਾ ਇੱਕ ਰੂਪ ਧਾਰਨ ਕਰ ਲੈਣਗੇ, ਇੱਕ ਬਣ ਜਾਏਗਾ ਏਰੀਆ ਐਂਡ ਉਹਦੇ ਵਾਸਤੇ ਇੱਕ ਪੂਰੀ ਟੀਮ ਡੈਡੀਕੇਟ ਹੋਏਗੀ ਔਰ ਮੈਂ ਜਾਂ ਜਿਹਨੇ ਵੀ ਲਗਾਇਆ ਪੌਦਾ, ਉਹ ਵੀਕਲੀ, ਫੋਰਟਨਾਈਟਲੀ, ਮੰਥਲੀ ਆ ਕੇ ਆਪਣਾ ਪੌਦਾ ਚੈੱਕ ਕਰੇ, ਉਹਦੇ ਨਾਲ ਫੋਟੋ ਖਿੱਚੇ, ਸੈਲਫੀ ਲਏ, ਸੋਸ਼ਲ ਮੀਡੀਆ ਤੇ ਪਾਏ ਤਾਂ ਕਿ ਮੈਸੇਜ ਆਵੇ। Because ਅਸੀਂ ਦੇਖਿਆ ਬਹੁਤ ਹਜ਼ਾਰਾਂ ਮੁਹਿੰਮਸ ਹੁੰਦੀਆਂ, ਲੱਖਾਂ ਪੌਦੇ ਲੱਗਦੇ ਆ by different politicians and organizations, but ਉਹ ਕੇਅਰ ਨਹੀਂ ਹੁੰਦੇ, ਮੇਨਟੇਨ ਨਹੀਂ ਹੁੰਦੇ, ਸੜਕਾਂ ਤੇ ਲੱਗੇ ਰਹਿ ਜਾਂਦੇ ਆ।
ਲੱਗੇ ਰਹਿ ਜਾਂਦੇ।
ਸੋ ਇਹ ਇੱਕ ਡੈਡੀਕੇਟਿਡ ਮਿਨੀ ਫੋਰੈਸਟ ਸੀਟੀ ਗਰੁੱਪ ਲੈ ਕੇ ਆਇਆ। ਮੇਰੇ ਹਿਸਾਬ ਨਾਲ ਇਹਦੇ ਨਾਲ ਵੀ ਕਾਰਬਨ ਐਮਿਸ਼ਨ 'ਤੇ ਕਾਫੀ ਕੰਟਰੋਲ ਹੋਏਗਾ ਔਰ ਇਹਦਾ ਦੀ ਐਕਟੀਵਿਟੀਜ਼ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਕਰਨੀਆਂ ਚਾਹੀਦੀਆਂ।
ਲਵਲੀ ਸਰ, ਕਿਉਂਕਿ ਪਲਾਂਟੇਸ਼ਨ ਦੇ ਬਾਰੇ ਅਸੀਂ ਕਹਿੰਦੇ ਤਾਂ ਬਹੁਤ ਕੁਝ ਆ, ਵਰਲਡ ਅਰਥ ਡੇ ਤੇ ਅਸੀਂ ਪਲਾਂਟ ਤਾਂ ਲਾ ਦਿੰਦੇ ਹਾਂ, ਬਟ ਉਸਦੀ ਕੇਅਰ ਕਰਨਾ ਭੁੱਲ ਜਾਂਦੇ ਆ।
ਕੇਅਰ ਨਹੀਂ।
ਐਂਡ I think ਉਹ ਇਨੀਸ਼ੀਏਟਿਵ ਅੱਛਾ, ਬਟ ਜਿਹੜਾ ਨਾਮ ਰੱਖਣਾ ਦੈਟ ਉਹ ਕਿਹਦਾ idea C sir? If I think ਤੁਹਾਡਾ ਹੀ ਹੋਣਾ।
ਨਹੀਂ, Ideas, we have a team ਜਿਹੜੇ ਨਾ, we have a group ਜਿਹਦੇ ਵਿੱਚ ਕਿਸੇ ਨੂੰ ਕੋਈ ਆਈਡੀਆ ਆਂਦਾ ਆ। ਨੋ ਡਾਊਟ ਇਹ ਜਿਹੜਾ ਰਿੰਕਲ ਟਿਊਜ਼ਡੇ ਦਾ ਆਈਡੀਆ ਮੇਰਾ ਸੀਗਾ, ਬਟ ਇਹ ਜਿਹੜੇ ਹਰਿਆਵਲ ਮਿਸ਼ਨ ਜਗਰਾਉਂ ਹੈਗੇ ਆ, ਉਹਨਾਂ ਮਿਲ ਕੇ ਇਹ ਕਰ ਰਹੇ ਆ ਔਰ ਉਹਨਾਂ ਨੇ ਸੀਟੀ ਯੂਨੀਵਰਸਿਟੀ ਲੁਧਿਆਣੇ ਵਿਖੇ ਵੀ ਬਹੁਤ ਇਦਾਂ ਦੇ ਇਵੈਂਟਸ ਕੀਤੇ ਆ ਤੇ ਜਿਹਦੇ ਨਾਲ ਅਸੀਂ ਮਿਲ ਕੇ ਜਲੰਧਰ ਵਿੱਚ ਵੀ ਹੁਣ, ਤੇ ਜਲੰਧਰ ਸ਼ਹਿਰ 'ਚ ਵੀ ਸਾਨੂੰ ਗ੍ਰੀਨਰੀ ਚਾਹੀਦੀ ਆ। ਸੋ ਅਸੀਂ ਇੱਥੇ ਇਹ ਮਾਈਕਰੋ ਫੋਰੈਸਟ ਲੈ ਕੇ ਆ ਰਹੇ
ਸੋ ਬਿਊਟੀਫੁਲ। ਕਹਿੰਦੇ ਨਾ, ਲੀਡਰ ਉਹੀ ਹੁੰਦਾ ਜਿਹੜੀ ਆਪਣੀ ਟੀਮ ਨੂੰ ਨਾਲ ਲੈ ਕੇ ਤੁਰਦਾ ਹੈ। So you define that very well. ਹੁਣ ਮੈਂ ਗੱਲ ਕਰਦੀ, ਅਸੀਂ ਜਿਵੇਂ ਸ਼ੁਰੂਆਤ ਕੀਤੀ ਕੈਂਪਸ ਦੀ, ਕੈਂਪਸ ਨੇ ਸਟੂਡੈਂਟਸ ਦੇ ਬਾਰੇ ਔਰ ਫੈਕਲਟੀ ਦੇ ਬਾਰੇ ਔਰ ਜਿਹੜੇ ਕੋਰਸਸ ਆਫਰ ਹੋ ਰਹੇ ਨੇ, can you brief us about it ਜੀ?
1997 ਤੋਂ ਸੀਟੀ ਗਰੁੱਪ ਸਾਰਿਆਂ ਦੀ ਸੇਵਾ ਕਰ ਰਿਹਾ ਐਜੂਕੇਸ਼ਨ ਦੇ ਖੇਤਰ ਵਿੱਚ। ਚਾਰ ਕੈਂਪਸ ਹੈਗੇ ਆ ਜੀ, 12,000 plus students, 650 plus faculty members ਔਰ ਇੰਨੇ ਕੁ ਸਪੋਰਟਿੰਗ ਸਟਾਫ। ਐਂਡ ਮੈਂ ਇਹ ਦੱਸਣਾ ਕਿਉਂ ਚਾਹੁੰਦਾ ਆ ਕਿ 1500 ਫੈਮਲੀਜ਼ ਸਾਡੇ ਨਾਲ ਜੁੜੀਆਂ ਡਾਇਰੈਕਟਲੀ ਔਰ ਉਹਨਾਂ ਦੇ ਘਰ ਚੱਲ ਰਹੇ ਨੇ। ਮੈਨੂੰ ਇਹ ਬੜੀ ਖੁਸ਼ੀ ਹੁੰਦੀ ਹੈ ਕਿ ਇੱਕ ਅੰਡਰ ਐਂਟਰਪ੍ਰੈਨਿਓਰੀਅਲ, ਮੈਂ ਜਦੋਂ ਪੜ੍ਹ ਕੇ ਆਇਆ ਸੀ ਬਾਹਰੋਂ, ਮੇਰਾ ਸੀਗਾ ਕਿ ਮੈਂ ਜੌਬ ਕ੍ਰੀਏਟਰ ਬਣਾ, ਜੌਬ ਪ੍ਰੋਵਾਈਡਰ ਬਣਾ।
ਪ੍ਰੋਵਾਈਡਰ ਬਣਾ।
ਨਹੀਂ ਤਾਂ I had a very good job in UK ਜਦੋਂ ਮੈਂ ਆਪਣੀ ਕੈਂਪਸ ਪਲੇਸਮੈਂਟ ਹੋਈ ਸੀ ਮੇਰੀ ਇੰਗਲੈਂਡ 'ਚ, but when I came back, I thought, why can't I be a job provider?
job Provider.
And ਇਹੋ ਹੀ ਮੁਹਿੰਮ ਅਸੀਂ ਆਪਣੇ ਕੈਂਪਸ ਵਿੱਚ ਵੀ ਸ਼ੁਰੂ ਕੀਤੀ ਹੈ।
ਬੱਚਿਆਂ ਨੂੰ ਵੀ ਅੱਗੇ।
ਯੈਸ, because placements, ਹਜ਼ਾਰਾਂ ਬੱਚਿਆਂ ਦੀ ਪਲੇਸਮੈਂਟਸ ਕਦੀ ਕਦੀ ਪੋਸੀਬਲ ਨਹੀਂ ਹੁੰਦੀ। ਪਿੱਛੇ ਕਰੋਨਾ ਆਇਆ, ਬਹੁਤ ਘੱਟ ਗਈ ਡਿਮਾਂਡਸ ਕੰਪਨੀਆਂ ਦੀ।
ਬਹੁਤ
ਸੋ ਅਸੀਂ ਸਟਾਰਟ ਕੀਤਾ ਜੀ ਜੌਬ ਪ੍ਰੋਵਾਈਡਰ ਬਣੋ। ਐਂਟਰਪ੍ਰੈਨਿਓਰੀਅਲ ਸਕਿੱਲਸ ਤੇ ਬਹੁਤ ਵਰਕ ਕਰ ਰਹੇ ਹਾਂ। ਬਿਗ ਫਿਸ਼ ਪੂਲ ਨਾਮ ਦਾ ਇੱਕ ਇਵੈਂਟ ਅਸੀਂ ਕਰਦੇ ਹਾਂ ਜੀ।
Big fish pool.
Yes.
ਅੱਛਾ ਜੀ।
ਇਹ ਇੱਕ ਇਨਵੈਸਟਮੈਂਟ ਸਮਿਟ ਹੈਗਾ ਹੈ, ਜਿਸ ਦੇ ਤਹਿਤ ਜਿੰਨੇ ਵੀ ਬੱਚੇ ਜਿਨ੍ਹਾਂ ਦੇ ਕੋਲ ਆਈਡੀਆਜ਼ ਨੇ, ਆਈਡੀਆਥੌਨ ਵੀ ਆਪਾਂ ਕਰਾਉਂਦੇ ਹਾਂ ਉਹ।
ਆਈਡੀਆ?
ਆਈਡੀਆਥੌਨ।
ਅੱਛਾ ਜੀ।
ਜਿੱਦਾਂ ਹੈਕਾਥਨ ਹੁੰਦਾ ਹੈ, ਇਹ ਆਈਡੀਆਥੌਨ ਹੁੰਦਾ ਹੈ। You present your ideas and investors ਆਉਂਦੇ ਆ ਇਨਵੈਸਟਮੈਂਟ ਸਮਿਟ ਦੇ ਵਿੱਚ and they invest. So after checking properly, they put their money in your projects and oh, they become your partners, you can say.
Money.
And then once the business becomes profitable, they get their share and then the students can be a businessman throughout of it. So ਅਸੀਂ ਪ੍ਰਮੋਟ ਕਰਦੇ ਹਾਂ skills entrepreneurial, because jobs ਮਿਲਣਾ 20 25 ਹਜ਼ਾਰ ਤੋਂ ਵੱਧ ਅੱਜਕੱਲ ਜੌਬਸ ਨਹੀਂ ਮਿਲ ਰਹੀਆਂ। ਪੈਕੇਜੇਸ ਜਿਹੜੇ ਆਪਾਂ ਸੁਣਦੇ ਹਾਂ ਜੀ, ਉਹ ਇੱਕਾ ਦੁੱਕਾ ਸਟੂਡੈਂਟਸ ਨੂੰ ਮਿਲ ਜਾਂਦੇ ਆ। So we thought of promoting entrepreneurial skills inside the
ਸੋ ਤੁਸੀਂ ਪਹਿਲੇ ਹੀ ਜਿੱਦਾਂ ਜਿਹੜਾ ਸਟੱਡੀ ਟਾਈਮ ਹੁੰਦਾ, ਉਸ ਦੇ ਵਿੱਚ ਹੀ ਇਹਨਾਂ ਸਕਿੱਲਸ ਨੂੰ ਇੰਬਾਈਬ ਕਰਨ ਦੀ ਕੋਸ਼ਿਸ਼ ਕਰਦੇ ਹੋ and then you get the investors here.
Yes.
So if I say ਕਿ ਅਸੀਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਸੁਣਦੇ ਹਾਂ ਕਿ ਸ਼ਾਰਕ ਟੈਂਕ ਆਇਆ ਆ, but at the same time, sir, Punjab ਔਰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਜੇ ਮੈਂ ਕਹਾਂ, ਬੱਚਿਆਂ ਦੇ ਚ ਟੈਲੈਂਟ ਬਹੁਤ ਹੈ, ਬਹੁਤ ਜ਼ਿਆਦਾ ਹੁਨਰ ਹੈ, ਬਟ ਕਿਤੇ ਨਾ ਕਿਤੇ ਉਹ ਰਿਸਟ੍ਰਿਕਟਡ ਰਹਿ ਜਾਂਦੇ ਨੇ। The reason being, ਉਹ ਸੋਚਦੇ ਕਿ ਅਸੀਂ ਇੰਨੀ ਦੂਰ ਕਿੱਦਾਂ ਜਾਈਏ, ਅਸੀਂ ਕਿਵੇਂ ਜਾਈਏ, ਪੇਰੈਂਟਸ ਨਹੀਂ ਅਲਾਉ ਕਰਦੇ ਨੇ। But if I may say ਕਿ ਸਿਟੀ ਦੇ ਇੱਕ ਫੇਥ ਬੱਚਿਆਂ ਦਾ ਹੈ, ਪੇਰੈਂਟਸ ਦਾ ਵੀ ਹੈ, so you are getting that big fish pool ਜਿਸ ਦੇ ਨਾਲ ਬੱਚੇ ਇਨਵੈਸਟ ਵੀ ਕਰਵਾ ਸਕਦੇ ਨੇ ਆਪਣੀ ਸਕੀਮ ਦੇ ਵਿੱਚ।
ਮੈਂ ਇਹਦੇ ਚ ਐਡ ਕਰ ਦੇਣਾ, because ਜਿਵੇਂ ਤੁਸੀਂ ਦੱਸਿਆ ਕਿ ਪੰਜਾਬ ਦੇ ਪਿੰਡਾਂ ਤੱਕ ਇਹ ਗੱਲ ਨਹੀਂ ਜਾਂਦੀ ਸ਼ਾਰਕ ਟੈਂਕ ਇੰਡੀਆ।
ਜੀ ਜੀ
ਸੋ ਉੱਥੇ ਅਸੀਂ ਜਾਂਦੇ ਹਾਂ। Yes, we invite all the students from a region ਦੇ ਵਿੱਚੋਂ ਕਿ ਤੁਸੀਂ ਆਪਣੇ ਆਈਡੀਆ ਸਾਨੂੰ ਲੈ ਕੇ ਆਓ। ਅਸੀਂ ਉਹਨੂੰ ਪਹਿਲਾਂ ਜਿਹੜਾ ਉਹਨੂੰ ਪਿਚ ਕਹਿੰਦੇ, they pitch their ideas, then ਜਿਹੜੀ ਸਾਡੀ ਟੀਮ ਐਕਸਪਰਟਸ ਦੀ ਹੁੰਦੀ ਸੀਟੀ ਯੂਨੀਵਰਸਿਟੀ ਦੀ, ਸੀਟੀ ਗਰੁੱਪ ਦੀ, ਉਹਨੂੰ ਐਨਾਲਾਈਜ਼ ਕਰਦੀ ਹੈ।
ਗਰੂਮ ਵੀ।
ਯੈਸ, ਉਹਨਾਂ ਨੂੰ ਫਿਰ ਗਰੂਮ ਕੀਤਾ ਜਾਂਦਾ ਹੈ ਕਿ ਉਹ ਅੱਗੇ ਇਨਵੈਸਟਰਸ ਤੱਕ ਕਿੱਦਾਂ ਜਾਣ। ਸੋ ਜਿਨ੍ਹਾਂ ਨੇ ਪਹਿਲੀ ਗੱਲ ਤੇ ਪਹਿਲਾ ਪੜਾਅ ਪਾਸ ਕੀਤਾ ਹੈ, ਉਹ ਬਿਗ ਫਿਸ਼ ਪੂਲ ਚ ਆਉਂਦੇ ਆ। ਬਿਗ ਫਿਸ਼ ਪੂਲ ਤੋਂ ਉਹ ਸ਼ਾਰਕ ਟੈਂਕ ਇੰਡੀਆ 'ਚ ਵੀ ਜਾ ਸਕਦੇ ਆ। ਸੋ ਇਹ ਇੱਕ ਕਨੈਕਟ ਬਣ ਜਾਂਦਾ ਪੂਰਾ।
ਬਟ ਹਾਂ, ਉਹਨਾਂ ਨੂੰ ਉਹ ਇੱਕ ਐਕਸਪੀਰੀਅੰਸ ਮਿਲ ਜਾਂਦਾ ਹੈ within the faculty, within the campus, ਜੋ ਕਿ ਬਹੁਤ ਵਧੀਆ ਆਈ ਸੇ ਕਿ ਇਨੀਸ਼ੀਏਟਿਵ ਹੈ, ਥਾਟ ਪ੍ਰੋਸੈਸ ਹੈ, ਜਸਟ ਲਾਈਕ you said ਕਿ ਜੌਬ ਪ੍ਰੋਵਾਈਡਰ ਬਣਨਾ ਚਾਹੀਦਾ।
Grooming ਅਸੀਂ ਕਰਦੇ ਜੀ, ਐਬਸੋਲੂਟਲੀ।
ਸੋ ਹੁਣ ਜੇ ਗੱਲ ਕੀਤੀ ਮਾਰਕੀਟਿੰਗ ਪੁਆਇੰਟ ਆਫ View ਦੀ ਜਾਂ ਸਟਾਕ ਮਾਰਕੀਟ ਦੀ, ਉਸ ਦੇ ਰਿਲੇਟਡ ਵੀ ਇੱਕ ਇਨੀਸ਼ੀਏਟਿਵ ਚੱਲ ਰਿਹਾ ਕੈਂਪਸ ਦੇ ਵਿੱਚ। Can you ਉਸ ਦੇ ਬਾਰੇ ਵੀ ਮੈਂ ਜਾਨਣਾ ਚਾਹੂੰਗੀ ਕਿ ਉਸ ਨੂੰ ਕਿਵੇਂ ਟ੍ਰੇਨ ਕੀਤਾ ਜਾਂਦਾ ਬੱਚਿਆਂ ਨੂੰ, because ਪੈਂਦੇ ਸੱਟੇ ਤਾਂ ਅਸੀਂ ਬੱਚਿਆਂ ਨੂੰ ਕਹਿ ਨਹੀਂ ਸਕਦੇ ਕਿ ਤੁਸੀਂ ਸਟਾਕ ਮਾਰਕੀਟ ਦੇ ਵਿੱਚ ਇਨਵੈਸਟ ਕਰ ਦਿਓ। ਸੋ ਉਸ ਦੇ ਲਈ ਕੀ ਤਿਆਰੀ ਕਰਵਾਈ ਜਾਂਦੀ, ਕਿਵੇਂ ਉਹ ਐਨਾਲਾਈਜ਼ ਕਰ ਪਾਉਂਦੇ ਨੇ ਕਿ ਹਾਂ, ਮਾਰਕੀਟ ਅਪ ਜਾਏਗਾ ਜਾਂ ਡਾਊਨ ਜਾਏਗਾ?
ਪਹਿਲਾਂ ਤਾਂ ਮੈਂ ਦੱਸਦਾ ਜੀ ਕਿ ਗੁਜਰਾਤ is the state ਜਿੱਥੇ ਸਭ ਤੋਂ ਜ਼ਿਆਦਾ ਲੋਕ ਸਟਾਕ ਮਾਰਕੀਟ ਤੇ ਬੈਠੇ ਨੇ। ਬਟ ਹਾਲਾਂ ਹੁਣ ਜੇ ਰੀਸੈਂਟਲੀ ਦੇਖੋ ਤੇ ਉੱਤਰ ਪ੍ਰਦੇਸ਼ ਅੱਗੇ ਨਿਕਲ ਗਿਆ, ਪੰਜਾਬ ਬਹੁਤ ਪਿੱਛੇ ਹੈ in terms of investment in the stock market. So to promote that, ਅਸੀਂ ਜਿਹੜੇ ਵੀ ਸਾਡੇ ਕਾਲਜਸ ਜਾਂ ਯੂਨੀਵਰਸਿਟੀਜ਼ ਬੱਚੇ ਪੜ੍ਹਦੇ ਆ, ਜਿਹੜੇ ਐਲੀਜੀਬਲ ਹੈਗੇ ਆ, ਉਹਨਾਂ ਨੂੰ ਪਹਿਲਾਂ ਤਾਂ ਵਰਚੁਅਲ ਸਟਾਕ ਐਕਸਚੇਂਜ ਦੇ ਤਹਿਤ ਉਹਨਾਂ ਨੂੰ ਪੂਰਾ ਗਾਈਡ ਕਰਦੇ ਆ ਕਿ ਕਿੱਦਾਂ ਸਟਾਕ ਵਿੱਚ ਇਨਵੈਸਟ ਕੀਤਾ ਜਾਂਦਾ ਹੈ। ਇਹ ਵਰਚੁਅਲ ਮਨੀ ਹੁੰਦੀ ਹੈ, it's not a real money. ਤੇ ਹਰ ਕੈਂਪਸ ਵਿੱਚ ਅਸੀਂ ਇੱਕ ਵਰਚੁਅਲ ਸਟਾਕ ਐਕਸਚੇਂਜ ਖੋਲੀ ਹੋਈ ਹੈ। Specially we start with BBA and MBA students.
ਹੂੰ ਹੂੰ
ਉਹਨਾਂ ਨੂੰ ਗਾਈਡ ਕੀਤਾ ਜਾਂਦਾ ਹੈ, ਫਿਰ ਉਹਨਾਂ ਦੀ ਪੇਰੈਂਟਸ ਦੀ ਕੰਸੈਂਟ ਲਿੱਤੀ ਜਾਂਦੀ ਹੈ ਐਂਡ ਉਹਨਾਂ ਚੋਂ ਜਿਹੜੇ ਬੱਚੇ ਪੇਰੈਂਟਸ, ਔਰ ਹੁਣ ਤਾਂ almost every parent give the consent because look at the market of India and it is ever growing.
Ever.
And in future also, I'm pretty sure it's going to touch 1 lakh Sensex.
ਜੀ ਜੀ
ਸੋ ਬਿਲਕੁਲ ਰਾਈਟ ਟਾਈਮ ਹੈ ਜੀ। Yes, we need to do it very carefully. ਤੇ ਹੁਣ ਜਿਹੜੇ ਜਿਨ੍ਹਾਂ ਨੂੰ 6 ਮੰਥਸ ਹੋ ਜਾਂਦਾ ਵਰਚੁਅਲ ਸਟਾਕ ਐਕਸਚੇਂਜ ਕਰਦੇ, ਫਿਰ ਆਪਾਂ ਨੂੰ ਰੀਅਲ ਟਾਈਮ ਲੈ ਕੇ ਆਉਂਦੇ। They put the real money. We start with a very meager amount. ਫਿਰ ਉਹ ਹੌਲੀ ਹੌਲੀ ਜਦੋਂ ਸਾਡੇ ਕਈ ਬੱਚੇ, they are earning lakhs out of stock exchange already While they're studying, they with the help of the professors.
While they're studying.
So ਉਹ ਅੱਜਕੱਲ ਸਭ ਕੁਝ ਮੋਬਾਈਲ ਤੇ ਹੈਗਾ।
ਜੀ ਜੀ
You can take the help. I'm sorry, there are a lot of people who like to guide you as well. ਸਾਡੇ professors 24/7 ready ਹੈ management ਦੇ to help you. But stock exchange ਜਦੋਂ ਵੀ ਇਨਵੈਸਟ ਕਰਨਾ ਹੈ, do it with proper guidance and support.
Lovely sir, ਕਿਉਂਕਿ ਤੁਹਾਡੀ ਗੱਲਾਂ ਸੁਣ ਕੇ ਨਾ ਮੈਨੂੰ ਇਦਾਂ ਲੱਗ ਰਿਹਾ ਕਿ ਸਮੇਂ ਦੇ ਨਾਲ, because institute is quite old, but ਉਸਨੇ ਇੰਨੇ ਸਾਲਾਂ ਦਾ ਇੱਕ ਜਿਹੜਾ ਟਰਸਟ ਬਣਾਇਆ, ਉਸ ਦੇ ਨਾਲ ਤੁਸੀਂ ਇਵੋਲਵ ਕਰ ਰਹੇ ਹੋ ਵਿਦ ਟਾਈਮ। ਜੋ ਗਲੋਬਲੀ ਚੀਜ਼ਾਂ ਚੱਲ ਰਹੀਆਂ ਨੇ, ਡਿਜੀਟਲਾਈਜੇਸ਼ਨ ਹੋ ਰਹੀ ਹੈ, ਸਟਾਕ ਮਾਰਕੀਟ ਦੇ ਬਿਹਾਫ ਤੋਂ ਜੇ ਮੈਂ ਕਹਾਂ, ਬਿਗ ਫਿਸ਼ ਪੂਲ ਤੁਹਾਡਾ ਜਿਹੜਾ ਇਨੀਸ਼ੀਏਟਿਵ ਹੈ, ਗ੍ਰੀਨ ਇਨੀਸ਼ੀਏਟਿਵ, many congratulations to you on that.
ਜੀ ਜੀ Thank you, ਜੀ, thank You, thank you.
Last but not the least, ਮੇਰਾ ਕੁਐਸਚਨ ਇੱਕ ਹੋਰ ਹੈ, because we are residing in Punjab ਔਰ ਪੰਜਾਬ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਕੰਸਰਨ ਹੁੰਦਾ ਹੈ ਕਿ ਬੱਚੇ ਨੇ 12ਵੀਂ ਕਰ ਲਈ, ਸਰ ਆਪਾਂ ਬਾਹਰ ਭੇਜਣਾ ਹੈ, ਸਰ ਗ੍ਰੈਜੂਏਸ਼ਨ ਹੋ ਗਈ, ਹੁਣ ਇਹਨੂੰ ਬਾਹਰ ਭੇਜਣਾ ਹੈ।
ਬਾਹਰ ਭੇਜ।
ਸੋ ਇਦਾਂ ਵੀ ਕਦੀ ਹੋਇਆ ਕਿ ਕਦੀ ਪੇਰੈਂਟਸ ਆਏ ਹੋਣ ਕਿ ਸਰ, ਬਸ ਅਸੀਂ ਅੱਗੇ ਨਹੀਂ ਪੜਾਉਣਾ, ਬਸ ਪਰ ਅਸੀਂ ਬਾਹਰ ਭੇਜਣਾ ਚਾਹੁੰਦੇ, ਤੁਸੀਂ ਸਾਨੂੰ ਇੱਦਾਂ ਹੀ ਦੱਸ ਦਿਓ ਕੀ ਕਰਨਾ? But there is a global service also, but ਕੀ ਕਦੀ ਪੇਰੈਂਟਸ ਆ ਕੇ ਇੱਦਾਂ ਤੁਹਾਡੇ ਤੋਂ ਕੰਸੈਂਟ ਜਾਂ ਕੰਸਲਟੇਸ਼ਨ ਲੈਣ ਆਏ ਨੇ?
ਬਹੁਤ ਆਏ ਜੀ। ਬਿਫੋਰ ਕੋਵਿਡ ਤਾਂ ਮੈਂ ਦੱਸ ਸਕਦਾ ਕਿ hundreds of parents used to approach us ਕਿ ਵੀ ਬੱਚੇ, ਸਰ ਗ੍ਰੈਜੂਏਸ਼ਨ ਕਰ ਲਈ ਹੈ, 12ਵੀਂ ਕਰ ਲਈ ਹੈ। ਸਾਡੇ ਕੋਲ ਦੋ ਸਕੂਲਸ, ਉਹਨਾਂ ਦੇ ਪੇਰੈਂਟਸ ਆਉਂਦੇ ਸੀਗੇ ਤੇ ਸਾਡੇ ਕੋਲ ਕਹਿੰਦੇ ਸੀਗੇ ਕਿ ਅਸੀਂ ਬਾਹਰ ਜਾਣਾ, ਤੇ ਅਸੀਂ we were not eligible to guide anyone because we are not a legalized firm. ਜਦੋਂ ਮੈਂ ਦੇਖਿਆ lot of parents used to approach us, ਫਿਰ ਸੀਟੀ ਗਰੁੱਪ ਨੇ ਸੋਚਿਆ ਕਿ ਅਸੀਂ ਇਹਨਾਂ ਦੀ ਕਿੱਦਾਂ ਮਦਦ ਕਰ ਸਕਦੇ ਹਾਂ, because market 'ਚ ਫਰਾਡ ਬਹੁਤ ਹੋ ਰਹੇ ਸੀਗੇ।
ਅਸੀਂ ਰੋਜ਼ ਕੇਸ ਸੁਣਦੇ ਹਾਂ ਸਰ ਕਿ ਭੇਜੇ ਜਾ ਰਹੇ ਨੇ, but there are no actual agencies over there. ਜੀ।
ਸੋ ਅਸੀਂ ਸੀਟੀ ਗਲੋਬਲ ਐਜੂਕੇਸ਼ਨ ਸਰਵਿਸਿਜ਼ ਨਾਮ ਨਾਲ ਇੱਕ ਲਾਇਸੈਂਸ ਲਿੱਤਾ, ਆਫਿਸਿਸ ਖੋਲੇ, ਹਰ ਕੈਂਪਸ 'ਚ ਆਫਿਸ ਹੈਗਾ, ਪ੍ਰੋਪਰ ਟੀਮ ਹੈਗੀ ਜਿਹੜੀ ਗਾਈਡ ਕਰਦੀ ਹੈ। ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਹੈ, ਕਿਉਂਕਿ ਮੈਂ ਜਦੋਂ ਇਹਨੂੰ ਸਰਚ ਕਰਨ ਲਈ, ਇਹਦੀ ਸਟੱਡੀ ਕਰਨ ਲਈ, ਰਿਸਰਚ ਕਰਨ ਲਈ ਮੈਂ ਕੈਨੇਡਾ ਆਪ ਗਿਆ ਸੀਗਾ। ਨਵੰਬਰ ਦੀ ਗੱਲ ਹੈ ਜੀ, ਮੈਂ ਦੇਖਿਆ ਲਾਸਟ ਨਵੰਬਰ।
ਅੱਛਾ, 23।
ਯਾ, ਲਾਸਟ ਈਅਰ। ਉੱਥੇ ਕੀ ਸੀਗਾ ਕਿ ਬੱਚਿਆਂ ਨੂੰ ਇੱਥੋਂ ਕਿਹਾ ਜਾਂਦਾ ਕਿ ਟੋਰਾਂਟੋ ਦੇ ਕਾਲਜ ਤੁਹਾਨੂੰ ਭੇਜ ਰਹੇ ਹਾਂ। ਉਹ ਬੱਚੇ ਨੂੰ ਸਡਬਰੀ ਉੱਥੋਂ 4-5 ਘੰਟੇ ਦੂਰ ਓਨਟਾਰੀਓ ਸਟੇਟ ਦਿਖਾ ਕੇ, ਮਤਲਬ ਇਦਾਂ ਦੇ ਫਰਾਡ ਵੀ
ਕੋਈ ਉੱਥੇ ਹੁੰਦਾ ਹੀ ਨਹੀਂ ਸੀਗਾ। ਪੂਰਾ ਏਰੀਆ ਖਾਲੀ ਹੈ, ਇੱਕ ਕਾਲਜ ਛੋਟਾ ਜਿਹਾ ਹੈਗਾ।
ਯੈਸ, ਉਹ ਫਿਰ ਔਰ ਮੈਂ ਵੀ ਰਿਕੁਐਸਟ ਕਰਦਾ ਪੇਰੈਂਟਸ ਨੂੰ, ਬਲਾਈਂਡਲੀ ਟਰਸਟ ਨਾ ਕਰੋ। ਪੂਰਾ ਵੈਬਸਾਈਟ ਤੇ ਕਲੀਅਰ ਹੈਗਾ ਆ ਕਿ ਐਲੀਜੀਬਿਲਟੀ ਕ੍ਰਾਈਟੇਰੀਆਜ਼ ਹੈਗੇ ਆ, ਫੋਲੋ ਕਰੋ ਉਹਨਾਂ ਨੂੰ। ਜੇ ਤੁਹਾਡੇ ਰੈਕੁਇਜ਼ਿਟ ਬੈਂਡਸ ਨਹੀਂ ਗਏ ਆਇਲਸ ਜਾਂ ਦੁਬਾਰਾ ਕਰੋ, ਤੁਸੀਂ ਨਹੀਂ ਜਾ ਸਕਦੇ। ਉਹ ਏਜੰਟਸ ਜਿਹੜੇ ਕਹਿ ਰਹੇ ਆ ਕਿ ਆਊਟ ਬਿਲੋ 5.5 ਵੀ ਜਾ ਸਕਦੇ, ਉਹ ਗਲਤ ਕਹਿ ਰਹੇ ਆ। Why are we believing them? ਅਸੀਂ ਫਿਰ ਰਾਈਟ ਗਾਈਡੈਂਸ ਦਿੰਦੇ ਆ ਜੀ, ਕਿਉਂਕਿ ਸਾਡਾ ਮਕਸਦ ਇਮੀਗ੍ਰੇਸ਼ਨ ਨਹੀਂ ਹੈਗਾ। ਅਸੀਂ ਸੀਟੀ ਗਰੁੱਪ ਚ ਐਜੂਕੇਸ਼ਨ ਪ੍ਰਮੋਟ ਕਰਦੇ ਹਾਂ ਔਰ ਅਸੀਂ ਅੱਜ ਵੀ ਕਹਿੰਦੇ ਹਾਂ ਕਿ ਘੱਟੋ ਘੱਟ ਇੱਥੋਂ ਗ੍ਰੈਜੂਏਸ਼ਨ ਕਰਕੇ ਜਾਓ ਤਾਂ ਕਿ ਬੱਚਾ ਥੋੜਾ ਮੈਚੁਰ ਹੋਵੇ।
ਕੇਪੇਬਲ।
ਉਹ ਦਿੱਲੀ ਨਹੀਂ ਗਿਆ ਹੁੰਦਾ, ਉਹਨੂੰ ਸਿੱਧਾ ਟੋਰਾਂਟੋ ਭੇਜ ਦਿੰਦੇ ਹੋ। ਉੱਥੇ ਐਕਸਪਲੋਇਟੇਸ਼ਨ ਹੁੰਦੀ ਹੈ and I've seen myself. So I'm sorry to say, I request parents, Puri right guidance ਦੇ ਨਾਲ, ਐਕਸਪਰਟਸ ਤੋਂ, ਲੀਗਲ ਫਰਮ ਦੇ ਥਰੂ ਬੱਚੇ ਨੂੰ ਬਾਹਰ ਭੇਜੋ ਔਰ ਘੱਟੋ ਘੱਟ ਗ੍ਰੈਜੂਏਟ ਕਰਕੇ ਭੇਜੋ ਤਾਂ ਕਿ ਉਹ ਬੱਚਾ 21 22 ਸਾਲ ਦਾ ਹੋਵੇ, ਐਕਸਪੀਰੀਅੰਸਡ ਹੋਵੇ, ਥੋੜਾ ਜਿਹਾ ਮੈਚੁਰ ਹੋਵੇ। ਹਾਲਾਂਕਿ ਮੈਂ ਤਾਂ ਚਾਹੂੰਗਾ ਇੱਕ ਸਾਲ ਇੱਥੇ ਜੌਬ ਕਰਾ ਕੇ ਭੇਜੋ ਤਾਂ ਕਿਉਂਕਿ ਉੱਥੇ ਅੱਗੇ ਜੌਬ ਵੀ ਕਰਨੀ ਹੈ, ਉੱਥੇ ਵੀ ਐਕਸਪਲੋਇਟੇਸ਼ਨ ਹੁੰਦੀ ਹੈ। ਸੋ ਬੈਟਰ ਹੈ ਥੋੜਾ ਜਿਹਾ ਐਕਸਪੀਰੀਅੰਸ ਲੈ ਕੇ ਜਾਣ ਔਰ ਉੱਥੇ ਜਾ ਕੇ 100% ਉਹ ਕਾਮਯਾਬ ਹੋਣਗੇ।
This makes me come to ਕਿ ਸਿਟੀ ਗਲੋਬਲ ਐਜੂਕੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਨੇ, ਆਇਲਸ ਵੀ ਕਰਵਾਉਂਦੇ ਨੇ ਐਂਡ then immigration ਦੇ ਲਈ ਜੋ ਬਣਦੀ ਫਾਰਮੈਲਿਟੀਜ਼ ਔਰ ਕੰਸਲਟੇਸ਼ਨ ਹੈ, ਉਹ ਸਾਰੀ ਤੁਹਾਨੂੰ ਇਨ ਹਾਊਸ ਇੱਥੇ ਕੈਂਪਸ ਦੇ ਵਿੱਚ ਮਿਲ ਸਕਦੀਆਂ ਨੇ। ਸੋ ਇੱਕ ਹੋਰ ਇਨੀਸ਼ੀਏਟਿਵ ਤੁਹਾਡੇ ਵੱਲੋਂ ਸ਼ੁਰੂ ਕੀਤਾ ਗਿਆ ਹੈ, because VOTING ਅੱਜਕੱਲ੍ਹ ਇਲੈਕਸ਼ਨ ਸਮਾਂ ਚੱਲ ਰਿਹਾ ਆ, at the same time SVEEP ਨੂੰ ਲੈ ਕੇ ਇੱਕ ਇਨੀਸ਼ੀਏਟਿਵ ਜੋ ਗਵਰਨਮੈਂਟ ਵੱਲੋਂ ਸਟਾਰਟ ਹੋਇਆ, CT has also been a part of it. City ਨੇ ਵੀ ਆਪਣੇ ਸਟੂਡੈਂਟਸ ਦੇ ਨਾਲ ਕਾਫੀ ਜ਼ਿਆਦਾ ਜੋਸ਼ ਦੇ ਨਾਲ ਇਸ ਦੇ ਵਿੱਚ ਰਿਸਪੌਂਸਿਬਿਲਿਟੀ ਦੇ ਨਾਲ ਹਿੱਸਾ ਲਿੱਤਾ। ਉਸ ਦੇ ਬਾਰੇ ਸਰ ਥੋੜਾ ਜਿਹਾ brief.
So under the program of SVEEP ਅਸੀਂ ਹਿਊਮਨ ਚੇਨਸ ਬਣਾਈਆਂ। ਫਰਸਟ ਟਾਈਮ ਵੋਟਰਸ ਨੂੰ ਬਹੁਤ ਮੋਟੀਵੇਟ ਕਰ ਰਹੇ ਹਾਂ ਟੂ ਵੋਟ, ਕਿਉਂਕਿ ਸਾਡੇ ਕੋਲ ਥਾਊਜ਼ੈਂਡ ਦੀ ਤਾਦਾਦ 'ਚ ਫਰਸਟ ਟਾਈਮ ਵੋਟਰਸ ਆ। 1 ਜੂਨ ਨੂੰ ਪੰਜਾਬ ਵਿੱਚ ਲੋਕ ਸਭਾ ਇਲੈਕਸ਼ਨਸ ਨੇ ਔਰ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਪਲੀਜ਼ ਵੋਟ ਜ਼ਰੂਰ ਪਾਓ। ਅਸੀਂ ਦੇਖ ਰਹੇ ਹਾਂ ਪਿਛਲੇ ਕੁਝ ਜਿੰਨੇ ਵੀ ਚਰਨਾਂ ਵਿੱਚ 60 70% ਵੋਟ ਹੋ ਰਹੀ ਹੈ। ਸੋ ਪੰਜਾਬ ਨੂੰ ਅੱਗੇ ਆ ਕੇ ਇਹ ਰਿਕਾਰਡ ਬਣਾਉਣਾ ਚਾਹੀਦਾ ਆ ਔਰ ਇਲੈਕਸ਼ਨ ਕਮਿਸ਼ਨ ਤੱਕ, ਗਵਰਨਮੈਂਟ ਆਫ ਇੰਡੀਆ ਤੱਕ ਸਾਡੀ ਆਵਾਜ਼ ਜਾਵੇ ਕਿ ਸਭ ਤੋਂ ਜ਼ਿਆਦਾ ਹਾਈਐਸਟ ਟਰਨਆਊਟ ਸਾਡੇ ਰੀਜਨ ਤੋਂ ਹੋਇਆ ਹੈ। So I request everyone to vote and ਸਾਡੇ ਸਟੂਡੈਂਟਸ ਵੀ ਮੁਹਿੰਮ ਕਰ ਰਹੇ ਆ with the help of the local administration.
ਬਹੁਤ ਸੋਹਣੀ ਪਿਕਚਰਸ ਔਰ ਵੀਡੀਓਜ਼ ਅਸੀਂ ਦੇਖੀਆਂ ਕਿ ਕਿਵੇਂ ਜੋਸ਼ ਦੇ ਨਾਲ ਕਰ ਰਹੇ ਨੇ।
ਐਂਡ ਅਸੀਂ ਵੱਖਰੀ ਵੱਖਰੀ ਟੈਕਨੀਕਸ ਨਾਲ ਲੋਕਾਂ ਨੂੰ ਲੁਭਾ ਰਹੇ ਹਾਂ। ਉਹਨਾਂ ਦੀ ਜਿਹੜਾ ਫਰਸਟ ਟਾਈਮ ਵੋਟਰ ਹੋਏਗਾ, ਉਹਨਾਂ ਦੀ ਸੈਲਫੀ ਵੀ ਅਸੀਂ ਅਪਲੋਡ ਕਰਾਂਗੇ ਆਪਣੇ ਚੈਨਲਸ ਤੇ। So and there lot of other things we are motivating them, and I request It's not about motivation, it's not about ਤੁਸੀਂ ਡਿਸਕਾਊਂਟ ਤੁਹਾਨੂੰ ਮਿਲੇਗਾ ਕਿਤੇ, it's about your country.
Country.
ਅਸੀਂ ਬਹੁਤ ਕਹਿੰਦੇ ਹਾਂ ਕਿ ਬਈ ਸਾਨੂੰ ਆਹ ਨਹੀਂ ਮਿਲ ਰਿਹਾ, ਉਹ ਨਹੀਂ ਮਿਲ ਰਿਹਾ, ਆਪਾਂ ਸ਼ਿਕਾਇਤ ਲਾ ਦਿੰਦੇ ਹਾਂ, ਅਸੀਂ ਰਿਸਪੌਂਸਿਬਿਲਿਟੀ ਨਹੀਂ ਦੇਖਦੇ, ਆਪਣੀ ਡਿਊਟੀ ਨਹੀਂ ਨਿਭਾਉਂਦੇ।
Actually.
Please vote.
So beautifully said. ਤੁਹਾਡੀ ਇੱਕ ਇੱਕ ਗੱਲ, ਇੱਕ ਇੱਕ ਜਿਹੜੀ ਚੀਜ਼ ਤੁਸੀਂ ਕੈਂਪਸ ਦੇ ਬਾਰੇ ਦੱਸੀ, ਹਾਈਲੀ ਇਨਸਪਾਇਰ ਕਰਦੀ ਹੈ ਮੈਨੂੰ ਐਂਡ ਆਈਮ ਸ਼ੋਰ ਇੱਥੇ ਤੇ ਸਟੂਡੈਂਟਸ ਨੂੰ ਵੀ ਕਰਦੀ ਹੋਊਗੀ। Thank you, thank you so much sir, ਸਾਡੇ ਨਾਲ ਜੁੜਨ ਦੇ ਲਈ।
Thank you.
ਬਹੁਤ ਵਧੀਆ ਲੱਗਿਆ ਸੀਟੀ ਗਰੁੱਪ ਦੇ ਵਿੱਚ ਆ ਕੇ, because ਜਿਹੜੀ ਸੋਸ਼ਲ ਰਿਸਪੌਂਸਿਬਿਲਿਟੀ ਐਜੂਕੇਸ਼ਨ ਦੇ ਨਾਲ ਮਿਲਦੀ ਹੈ ਨਾ, ਉਸ ਦਾ ਕਿਆ ਹੀ ਬਾਤ ਹੁੰਦੀ ਹੈ। ਔਰ ਜ਼ਿੰਦਗੀ ਦੇ ਵਿੱਚ ਐਜੂਕੇਸ਼ਨ ਦੇ ਨਾਲ ਸਾਨੂੰ ਅਜਿਹੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ, ਅਜਿਹੇ ਮੌਕੇ ਮਿਲਦੇ ਨੇ ਜਿੱਥੇ ਅਸੀਂ ਆਪਣੇ ਆਪ ਨੂੰ ਗਰੂਮ ਕਰ ਸਕਦੇ ਹਾਂ, ਅੱਗੇ ਵਧ ਸਕਦੇ ਹਾਂ ਔਰ ਦੁਨੀਆ ਦੇ ਨਾਲ ਤੁਰ ਸਕਦੇ ਹਾਂ। If you want that, ਤੇ ਤੁਹਾਨੂੰ ਉਹ ਇੱਥੇ ਮਿਲੇਗਾ ਸੀਟੀ ਗਰੁੱਪ ਦੇ ਵਿੱਚ। Thank you so much.